ਸਪਾਊਸਸ ਨੂੰ ਜਿਹੜੇ ਨਾਨ ਅਕੰਪਨਿੰਗ, ਜਿਹਨੂੰ ਆਪਾਂ ਬੋਲਦੇ ਆ ਨਾਨ ਅਕੰਪਨਿੰਗ spouses, ਜਿਹੜੇ ਨਾਲ ਨਹੀਂ ਆ ਰਹੇ, ਇਹਨੂੰ ਥੋੜਾ ਐਕਸਪਲੇਨ ਕਰੀਏ ਵੀ ਇਹਦੇ ਨਾਲ ਸੰਬੰਧਿਤ ਕੁਝ ਲੋਕ ਗਲਤਫਹਿਮੀ ਦੇ ਕਾਰਨ ਪ੍ਰੋਬਲਮ ਦੇ ਵਿੱਚ ਫਸ ਰਹੇ ਨੇ।
ਜੀ ਬਿਲਕੁਲ ਬਿਲਕੁਲ sir, non accompany non accompany non accompanying.
ਉਹ ਕਿਹੜੀ ਪ੍ਰੋਬਲਮ ਹੈ, ਪਰ ਇਹ ਨਾਨ ਅਕੰਪਨਿੰਗ ਸਪਾਊਸਸ ਵਾਲਾ ਫੰਡਾ ਹੈ ਕੀ ਹੈ?
ਸੋ ਜਿਹੜੇ ਵੀ ਲੋਕ express entry ਦੇ ਵਿੱਚ ਐਪਲੀਕੇਸ਼ਨ ਫਾਈਲ ਕਰਦੇ ਨੇ ਪੀਆਰ ਬਣਨ ਲਈ, ਜੇ ਉਹਨਾਂ ਦਾ ਸਪਾਊਸ ਨਾਨ ਅਕੰਪਨਿੰਗ ਹੋਵੇ ਤੇ ਉਹਦੀ ਐਜੂਕੇਸ਼ਨ ਘੱਟ ਹੋਵੇ ਜਾਂ ਅੰਗਰੇਜ਼ੀ ਘੱਟ ਹੋਵੇ, ਤਾਂ ਉਹ ਜੇ ਤੁਸੀਂ ਉਹਨੂੰ ਬਾਹਰ ਕੱਢਦੇ ਨੇ, ਤੁਹਾਡੇ ਸਕੋਰ ਵੱਧ ਜਾਂਦਾ ਹੈਗਾ।
ਹਾਂਜੀ ਹਾਂਜੀ।
ਮਤਲਬ ਤੁਸੀਂ ਨਾਨ ਅਕੰਪਨਿੰਗ ਕਹਤਾ ਕਿ ਇਹ ਬੰਦਾ ਮੇਰੇ ਨਾਲ ਨਹੀਂ ਕੈਨੇਡਾ ਮਾਈਗ੍ਰੇਟ ਕਰ ਰਿਹਾ ਹੈਗਾ, ਪਰਮਨੈਂਟ ਨਹੀਂ ਹੋਣਾ, ਬਾ ਮੈਰਿਡ ਆ, ਸੋ ਉਹਦੇ 'ਚ ਤੁਹਾਡਾ ਸਕੋਰ ਹੈ ਜਿਹੜਾ ਉਹ ਵੱਧ ਜਾਂਦਾ ਹੈ ਤੇ ਲੋਕਾਂ ਨੂੰ ਪਰਮਨੈਂਟ ਰੈਜ਼ੀਡੈਂਟ ਮਿਲ ਜਾਂਦੀ ਹੈ।
ਸੋ ਸੋ ਥੋੜਾ ਇਹਨੂੰ ਮੇਰੇ ਨਾਲ ਨਹੀਂ ਆ ਰਿਹਾ। ਹਾਂਜੀ, ਵੀ ਮੈਂ ਇਕੱਲੇ ਨੇ ਆਉਣਾ, ਬਟ ਮੈਂ ਮੈਰਿਡ ਹਾਂ। ਹਾਂਜੀ। ਅੱਛਾ।
ਇਹ ਪਿਛਲੇ ਲੰਬੇ ਸਮੇਂ ਤੋਂ ਕੋਵਿਡ ਦੇ ਦੌਰਾਨ ਇਹ ਕੰਮ ਚੱਲਦਾ ਰਿਹਾ।
ਠੀਕ।
ਪ੍ਰੋਵੀਜ਼ਨ ਕਦੇ ਵੀ ਨਹੀਂ ਸੀ ਹਰਜਿੰਦਰ। ਪ੍ਰੋਵੀਜ਼ਨ ਕਿੱਥੇ ਹੈ, ਉਹ ਸਮਝਣ ਦੀ ਬਹੁਤ ਜ਼ਰੂਰੀ ਜ਼ਰੂਰਤ ਹੈ।
ਹਾਂਜੀ
ਨਾਨ ਅਕੰਪਨਿੰਗ ਕੌਣ ਹੋ ਸਕਦਾ?
ਹਾਂਜੀ।
ਪਹਿਲਾਂ ਉਹ ਕੇਸ ਦੇਖਣ ਨੂੰ ਮਿਲੇ ਜਿੱਥੇ ਕਿ ਰਿਫਿਊਜ਼ਲ ਹੋ ਗਿਆ, ਉਹ ਤੋਂ ਬਾਅਦ ਲੋਕ ਆਏ।
ਹਾਂਜੀ।
ਹੁਣ ਉਹ ਕੇਸ ਦੇਖਣ ਨੂੰ ਮਿਲ ਰਹੇ ਨੇ ਜਿੱਥੇ ਉਹਨਾਂ ਨੂੰ ਚਿੱਠੀ ਆਈ ਹੈ ਤੇ ਕਿਸੇ ਹੋਰ ਤੋਂ ਕੇਸ ਲਾਇਆ ਸੀ ਤੇ ਉਹ ਸਲਾਹ ਲੈਣ ਲਈ ਆ ਰਹੇ ਹੈਗੇ ਨੇ। ਮੈਂ ਕਦੇ ਵੀ ਇਹ ਸਲਾਹ ਨਹੀਂ ਦਿੱਤੀ ਆਪਣੇ ਕਿਸੇ ਕਲਾਇੰਟ ਨੂੰ ਕਿ ਜੇ ਕਲਾਇੰਟ ਕੈਨੇਡਾ 'ਚ ਪ੍ਰੈਜ਼ੈਂਟ ਹੈ, ਉਹਦਾ ਹਸਬੈਂਡ ਵਾਈਫ ਇੱਥੇ ਹੈਗਾ, ਕਿ ਉਹਨੂੰ ਨਾਨ ਅਕੰਪਨਿੰਗ ਡਿਕਲੇਅਰ ਕਰਕੇ ਕੇਸ ਲਾਓ, because ਇਹ ਕਲੀਅਰ ਮਿਸਰੈਪਰੈਜ਼ੈਂਟੇਸ਼ਨ ਹੈ।